Jan Hetaishi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਪਹੁੰਚਿਆ ਲੁਧਿਆਣਾ ਦੇ ਦਾਣਾ ਮੰਡੀ ਵਿਖੇ, ਜਿੱਥੇ YARNEX EXIBHITION ਲੱਗੀ ਹੋਈ ਹੈ। GOLD STAR FABRICS ਦੇ ਸਟਾਲ ਤੇ ਪਹੁੰਚੇ ਹਾਂ। ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਪੂਰੀ ਆਰ ਐਂਡ ਡੀ ਇੱਥੇ ਕੀਤੀ ਜਾ ਰਹੀ ਹੈ। ਬਾਇਰਸ ਦੇ ਵੱਲੋਂ ਹਰੇਕ ਚੀਜ਼ ਜਿਹੜੀ ਹੈ ਦੇਖ ਕੇ, ਪਰਖ ਕੇ ਇੱਥੇ ਦੇਖੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੀ ਜਿਹੜਾ ਲੈਣ ਦਾ ਜਿਹੜਾ ਡਿਸੀਜਨ ਲਿੱਤਾ ਜਾ ਰਿਹਾ। ਗੱਲਬਾਤ ਵੀ ਕਰਾਂਗੇ ਜਿਹੜੇ ਐਗਜ਼ੀਬਿਟਰ ਨੇ ਉਹਨਾਂ ਨਾਲ ਵੀ। ਸਰ, ਕੀ ਨਾਮ ਹੈ ਜੀ?
Jaspal Singh Thukral from Gold Star Fabrics Private Limited.
ਜੀ। ਜੀ ਸਰ, ਕਿਸ ਤਰ੍ਹਾਂ ਦੇਖਦੇ ਹੋ ਸੈਕਿੰਡ ਡੇ ਅੱਜ ਕਿਸ ਤਰ੍ਹਾਂ ਦਾ ਰਿਸਪਾਂਸ ਮਿਲ ਰਿਹਾ?
ਕਸਟਮਰ ਬਹੁਤ ਹੈ ਜੀ, ਬੜਾ ਅੱਛਾ ਕਸਟਮਰ ਹੈ, ਬੜੀ ਫੁੱਲ ਫਾਲ ਹੈ ਔਰ ਮਤਲਬ ਬੜਾ ਪ੍ਰੈਕਟੀਕਲ ਕਸਟਮਰ ਆ ਰਿਹਾ ਔਰ ਕੱਲ ਨਾਲੋਂ ਅੱਜ ਬਹੁਤ ਜ਼ਿਆਦਾ ਰਸ਼ ਹੈ। ਅਸੀਂ ਉਮੀਦ ਕਰਦੇ ਹਾਂ ਕੱਲ ਐਤਵਾਰ ਵੀ ਹੋਰ ਬੜਾ ਰਸ਼ ਹੋਏਗਾ ਔਰ ਪ੍ਰੋਡਕਟਸ ਅਸੀਂ ਨਵੇਂ ਇੰਟਰੋਡਿਊਸ ਕੀਤੇ ਨੇ, ਕਸਟਮਰ ਬਹੁਤ ਲਾਈਕ ਕਰ ਰਿਹਾ।
ਜੀ।
ਅਸੀਂ ਸਪੈਸ਼ਲਾਈਜ਼ ਕਈ ਚੀਜ਼ਾਂ 'ਚ ਹੈਗੇ ਆ, ਜਿੱਦਾਂ ਵਾਰਪ ਨਿਟਿੰਗ ਫੈਬਰਿਕਸ ਹੈ, ਸ਼ੂਜ਼, ਬੈਗਸ, ਉਹਨਾਂ ਵਾਸਤੇ ਅਸੀਂ ਬਹੁਤ ਅੱਛੀਆਂ ਅੱਛੀਆਂ ਚੀਜ਼ਾਂ ਬਣਾਉਂਦੇ ਹਾਂ।
ਜੀ। ਸਕੂਲ ਬੈਗ ਦੇ ਵੀ ਨਿਟਸ ਬਣਾਉਂਦੇ?
ਆ ਸਕੂਲ ਬੈਗਸ 'ਚ ਜਿਹੜੇ ਪ੍ਰੋਡਕਟਸ ਲੱਗਦੇ ਨੇ, ਜਿਹੜੀ ਮੈਸ਼ ਲੱਗਦੀ ਹੈ, ਉਹ ਹਰ ਕਿਸਮ ਦੀ ਮੈਸ਼ ਸਾਡੇ ਕੋਲ ਹੁੰਦੀ ਹੈ ਔਰ ਕਸਟਮਰ ਦੀ ਬਹੁਤ ਲਾਈਕਿੰਗ ਹੋ ਰਹੀ ਹੈ।
ਜੀ ਜੀ। ਜੀ।
ਤੁਸੀਂ ਦੇਖ ਹੀ ਰਹੇ ਹੋ, ਕਸਟਮਰ ਕਾਫੀ ਆ ਰਿਹਾ ਹੈ ਔਰ we are busy since yesterday.
ਜੀ।
ਅਸੀਂ ਉਮੀਦ ਕਰਦੇ ਹਾਂ ਕਿ ਕੱਲ ਵੀ ਬਹੁਤ ਅੱਛਾ ਇੱਥੇ ਰੁਝਾਨ ਰਹੇਗਾ ਕਸਟਮਰ ਦਾ।
ਜੀ।
ਔਰ
ਸਰ, ਮਾਰਕੀਟ ਦਾ ਟ੍ਰੈਂਡ ਕੀ ਹੈ?
ਮਾਰਕੀਟ ਦਾ ਟ੍ਰੈਂਡ ਇਸ ਟਾਈਮ ਮੀਡੀਅਮ ਮੀਡੀਅਮ ਹੈ ਔਰ ਹੁਣ ਥੋੜਾ ਜਿਹਾ ਬੈਟਰ ਹੋ ਗਿਆ, ਕਿਉਂਕਿ ਥੋੜੀ ਠੰਡ ਪੈਣ ਨਾਲ ਕਾਫੀ ਬੈਟਰ ਹੋ ਗਿਆ ਔਰ ਆਉਣ ਵਾਲਾ ਸਮਾਂ ਬਹੁਤ ਅੱਛਾ ਰਹੇਗਾ।
ਜੀ। ਜਿਵੇਂ ਸਮਰ ਦਾ ਸਟ੍ਰੈਚ ਵੱਧ ਗਿਆ ਹੈ ਤੇ ਵਿੰਟਰ ਦਾ ਘਟ ਗਿਆ ਹੈ, ਇਹਦੇ ਨਾਲ ਵਿੰਟਰ ਬਣਾਉਣ ਵਾਲਿਆਂ ਨੂੰ ਦਿੱਕਤ ਨਹੀਂ ਹੋ ਰਹੀ?
ਅਬ ਵਿੰਟਰ ਜਿਹੜੇ ਖਾਸ ਕੱਲੇ ਵਿੰਟਰ ਦਾ ਬਣਾਉਂਦੇ ਨੇ, ਉਹਨਾਂ ਨੂੰ ਕਾਫੀ ਫਰਕ ਹੈ, ਪਰ ਕਿਉਂਕਿ ਅਸੀਂ ਸਪੈਸ਼ਲਾਈਜ਼ ਪ੍ਰੋਡਕਟਸ ਬਣਾਉਂਦੇ ਹਾਂ, ਜਾਲੀਆਂ ਬਣਾਉਂਦੇ ਹਾਂ, ਵਾਰਪ ਨਿਟਿੰਗ ਫੈਬਰਿਕਸ ਬਣਾਉਂਦੇ ਹਾਂ, ਲਾਈਕਰਾ ਫੈਬਰਿਕਸ ਬਹੁਤ ਬਣਾਉਂਦੇ ਹਾਂ, ਉਹਦੇ 'ਚ ਸਾਨੂੰ ਇੰਨਾ ਇਫੈਕਟ ਘੱਟ ਹੈ।
ਓਕੇ।
ਮਤਲਬ ਅਸੀਂ
ਤੇ ਜਿਹੜਾ ਇੱਕ ਚਾਈਨੀਜ਼ ਪ੍ਰੋਡਕਟ ਦੇ ਅੰਡਰ ਇਨਵੋਇਸਿੰਗ ਦੀ ਮਾਰ ਪੈ ਰਹੀ ਹੈ, ਉਹਦੇ ਤੇ ਕੀ ਕਹੋ?
ਉਹਦੇ 'ਚ ਕਾਫੀ ਮਾਰ ਹੈ ਜੀ। ਅਸੀਂ ਸਰਕਾਰਾਂ ਨੂੰ ਲਿਖ ਕੇ ਭੇਜਿਆ। ਮੈਂ being the president of industry, Bajra Industry Association ਦਾ ਮੈਂ ਪ੍ਰੈਜ਼ੀਡੈਂਟ ਵੀ ਹਾਂ, ਤੇ ਉਸ ਕਰਕੇ ਅਸੀਂ ਸਰਕਾਰ ਨੂੰ ਕਾਫੀ ਵਾਰੀ ਲਿਖ ਕੇ ਭੇਜਿਆ ਕਿ ਉਹਦੇ ਤੇ ਕੋਈ ਗੌਰ ਕੀਤਾ ਜਾਏ, ਕਿਉਂਕਿ ਅੰਡਰ ਇਨਵਾਇਸਿੰਗ ਆਉਂਦੀ ਹੈ, ਉਹਦੇ 'ਚ ਗੌਰਮੈਂਟ ਦਾ ਵੀ ਨੁਕਸਾਨ ਹੈ ਤੇ ਪਬਲਿਕ ਦਾ ਤੇ ਨੁਕਸਾਨ ਹੈ ਹੀ ਹੈ, ਔਰ ਜਿਹੜੇ ਲੋਕਲ ਕਸਟਮਰ, ਲੋਕਲ ਮੈਨੂਫੈਕਚਰ ਨੇ, ਉਹਨਾਂ ਨੂੰ ਕਾਫੀ ਨੁਕਸਾਨ ਹੁੰਦਾ ਹੈ।
ਜੀ ਜੀ। ਠੀਕ ਹੈ। ਤੇ ਤੁਸੀਂ ਲੋਕੀ ਵੀ ਇੰਪੋਰਟ ਕਰਦੇ ਹੋ?
ਅਸੀਂ ਅਸੀਂ ਵੀ ਕੁਝ ਇੰਪੋਰਟ ਕੀਤਾ, ਪਰ ਅਸੀਂ ਅਸੀਂ ਗਲਤ ਕੰਮ ਨਹੀਂ ਕਰਦੇ।
ਜੀ।
ਜੇ ਗਲਤ ਕੰਮ ਕਰਾਂਗੇ ਤੇ ਸਾਨੂੰ ਵੀ ਬੜੇ ਫਾਇਦੇ ਨੇ ਫਿਰ। ਇਸ ਕਰਕੇ ਅਸੀਂ ਇੰਪੋਰਟ ਓਨਾ ਨਹੀਂ ਕਰਦੇ। ਕਈ ਬੰਦੇ ਐਸਾ ਇੰਪੋਰਟ ਕਰਦੇ ਨੇ ਜਿਹੜਾ ਕਿ ਗਲਤ ਇਨਵੋਇਸਿੰਗ ਕਰਕੇ ਇੰਪੋਰਟ ਕਰਦੇ ਨੇ। ਅਸੀਂ ਸਰਕਾਰ ਨੂੰ ਫਿਰ ਬੇਨਤੀ ਕਰਾਂਗੇ ਕਿ ਉਹਨਾਂ ਤੇ ਚੈੱਕ ਰੱਖਿਆ ਜਾਏ ਔਰ ਵਧੀਆ ਢੰਗ ਦੇ ਨਾਲ ਮਾਲ ਇੰਪੋਰਟ ਕੀਤਾ ਜਾਏ, ਤਾਂ ਕਿ ਲੋਕਲ ਮੈਨੂਫੈਕਚਰਸ ਨੂੰ ਇੰਨਾ ਅਸਰ ਨਾ ਹੋਵੇ।
ਠੀਕ ਹੈ ਜੀ।
ਸੋ ਹੋਰ ਵੀ ਜਿਹੜੇ ਇੱਥੇ ਬਾਇਰਸ ਨੇ ਜਾਂ ਐਗਜ਼ੀਬਿਟਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਨਾਮ ਹੈ ਜੀ?
ਹਰਿੰਦਰ।
ਹਰਿੰਦਰ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਐਗਜ਼ੀਬਿਸ਼ਨ ਲੱਗੀ ਹੈ, ਤੁਸੀਂ ਬਾਏ ਕਰਨ ਆਏ ਹੋ, ਕਿਸ ਤਰ੍ਹਾਂ ਦਾ ਬੈਨੀਫਿਟ ਮਿਲਦਾ ਹੈ ਐਗਜ਼ੀਬਿਸ਼ਨ?
ਨਹੀਂ, ਬਹੁਤ ਵਧੀਆ, ਸਾਰੀਆਂ ਨਵੀਆਂ ਡਿਵੈਲਪਮੈਂਟਸ ਦੇਖਣ ਨੂੰ ਮਿਲਦੀਆਂ ਨੇ।
ਜੀ।
ਕੋਈ ਇਹੋ ਜਿਹੀ ਕੋਈ ਗੱਲ ਨਹੀਂ ਕਿ ਜਾਂ ਹਰੇਕ ਫੈਕਟਰੀ ਦੇ ਵਿੱਚ ਜਾਣਾ ਪੈਂਦਾ ਦੇਖਣ ਲਈ, ਇੱਥੇ ਸਾਰਿਆਂ ਦਾ ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ।
ਜੀ। ਓਕੇ, ਸੋ ਮਤਲਬ ਬੈਨੀਫਿਟ ਹੁੰਦਾ ਹੈ ਇਹਦਾ?
ਬਿਲਕੁਲ ਬਿਲਕੁਲ, ਬਹੁਤ ਜ਼ਿਆਦਾ ਬੈਨੀਫਿਟ ਹੁੰਦਾ।
ਜੀ। ਸੋ ਅੱਜ ਤੁਸੀਂ ਕਿੱਥੋਂ ਆਏ ਹੋ?
ਜੋ ਲੁਧਿਆਣੇ ਤੋਂ ਹੀ ਹਾਂ।
ਲੋਕਲ ਲੁਧਿਆਣੇ ਤੋਂ, ਠੀਕ ਹੈ, thank you.
ਹਾਂਜੀ।
ਸੋ ਹੋਰ ਐਗਜ਼ੀਬਿਟਰ ਵੀ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ। ਸਰ, ਸਰ ਕੀ ਨਾਮ ਹੈ ਜੀ?
ਰਾਈਟ, ਸੁਕਰਨ ਸਿੰਘ, ਹਾਂਜੀ।
ਸੁਖਕਰਨ ਜੀ, ਕੀ ਕੁਝ ਅਸੀਂ ਗੋਲਡ ਸਟਾਰ ਫੈਬਰਿਕ ਦੇ ਵਿੱਚ ਕੀ ਕੁਝ ਸਪੈਸ਼ਲ ਬਣਾ ਰਹੇ?
Gold star fabrics private limited ਚ ਸਪੈਸ਼ਲ ਇਹੀ ਹੈ ਜੀ ਕਿ ਯੂਐਸਪੀ ਇਹੀ ਹੈ ਕਿ ਸਭ ਕੁਝ ਅੰਡਰ ਵਨ ਰੂਫ ਹੈ। ਸਾਡੇ ਕੋਲ circular knitting, warp knitting, air mesh, ਸਾਰੀ ਤਰ੍ਹਾਂ ਦੀ ਨਿਟਿੰਗ ਟੈਕਨੋਲੋਜੀ ਇੱਕੋ ਛੱਤ ਦੇ ਥੱਲੇ ਹੈਗੀ ਹੈ ਜੀ। ਇਹ ਸਾਡੀ ਯੂਐਸਪੀ ਹੈ ਜੀ।
ਜੀ।
ਕਾਟਨ ਲਾਈਕਰਾ ਹੋ ਗਿਆ, ਫਲੀਸ ਹੋ ਗਿਆ, ਸਿੰਕਰ, ਇੰਟਰਲੌਕਸ, ਵਾਰਪ ਨਿਟਿੰਗ, ਸਾਰੀਆਂ ਚੀਜ਼ਾਂ।
ਸਰ, ਇਹ ਕਿ- ਕਿਹੜੇ ਸੈਗਮੈਂਟ ਲਈ ਜ਼ਿਆਦਾ ਯੂਜ਼ ਕੀਤੇ ਜਾਂਦੇ?
ਸਾਡੇ ਕੋਲ ਜਿਹੜੇ ਪ੍ਰੋਡਕਟ ਬਣਦੇ ਆ, ਉਹ ਸਪੋਰਟਸ ਵੇਅਰ ਦੇ ਵਿੱਚ ਯੂਜ਼ ਹੁੰਦੇ ਹੈ, ਟਰੈਕ ਸੂਟਸ ਦੇ ਵਿੱਚ ਯੂਜ਼ ਹੁੰਦੇ ਹੈ, ਲੇਡੀਜ਼ ਲੈਗਿੰਗਸ ਦੇ ਵਿੱਚ ਜੋ ਯੂਜ਼ ਹੁੰਦੇ ਹੈ, ਸ਼ੂ ਇੰਡਸਟਰੀ, ਬੈਗ ਇੰਡਸਟਰੀ, ਹਰ ਤਰ੍ਹਾਂ ਦੀ ਇੰਡਸਟਰੀ ਵਾਸਤੇ ਸਾਡੇ ਕੋਲ ਪ੍ਰੋਡਕਟਸ ਹੁੰਦੇ ਆ ਜੀ।
ਜੀ। ਸੋ ਐਗਜ਼ੀਬਿਸ਼ਨ ਦਾ ਕਿਸ ਤਰ੍ਹਾਂ ਲਾਭ ਮਿਲਦਾ ਆਪਾਂ ਨੂੰ?
ਐਗਜ਼ੀਬਿਸ਼ਨ ਇੱਕ ਸੈਂਟਰ ਪੁਆਇੰਟ ਹੈ, ਮੀਟਿੰਗ ਪੁਆਇੰਟ ਹੈ। ਮੇਰੇ ਖਿਆਲ ਲੁਧਿਆਣੇ ਦੇ ਵਿੱਚ ਅਸੀਂ ਕੰਮਾਂ ਕਾਰਾਂ 'ਚ ਇੰਨੇ ਬਿਜ਼ੀ ਹੁੰਦੇ ਆ ਕਿ ਇਹ ਇੱਕ ਦੂਜੇ ਨੂੰ ਮਿਲਣ ਦਾ ਵੀ ਟਾਈਮ ਨਹੀਂ ਮਿਲਦਾ, ਤੇ ਇੱਥੇ ਆ ਕੇ ਸਾਰੇ ਹੁਣ ਜਦੋਂ ਮਿਲਦੇ ਆ ਇੱਕ ਦੂਜੇ ਨੂੰ ਤੇ ਬੜਾ ਵਧੀਆ ਲੱਗਦਾ। ਬਾਹਰੋਂ ਵੀ ਬਹੁਤ ਕਸਟਮਰ ਆਉਂਦਾ।
ਜੀ।
ਅੱਛਾ ਹੈ, ਠੀਕ ਹੈ।
ਸੋ ਦੂਜਾ ਦਿਨ ਹੈ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਕਿੱਥੋਂ ਕਿੱਥੋਂ ਕਸਟਮਰ ਆਏ ਆ?
ਅ, ਜੈਪੁਰ ਤੋਂ ਆਇਆ, ਸਾਊਥ ਤੋਂ ਆਇਆ, ਦਿੱਲੀ ਤੋਂ ਆਏ ਨੇ, ਬਹੁਤ ਹਰ ਅਲੱਗ-ਅਲੱਗ ਜਗ੍ਹਾ ਤੋਂ, ਕੋਲਕਾਤਾ ਤੋਂ ਆਏ ਨੇ, ਅਲੱਗ-ਅਲੱਗ ਜਗ੍ਹਾ ਤੋਂ ਕਸਟਮਰ ਆਏ ਨੇ ਤੇ ਹਰ ਤਰ੍ਹਾਂ ਦਾ ਰਿਸਪੌਂਸ ਬਹੁਤ ਵਧੀਆ ਜੀ।
ਆਲ ਓਵਰ ਇੰਡੀਆ ਤੋਂ ਕਸਟਮਰ ਆਏ। ਸੋ ਕਿਸ ਤਰ੍ਹਾਂ ਦਾ ਰਿਸਪੌਂਸ?
ਇੱਦਾਂ ਦੀ ਐਗਜ਼ੀਬਿਸ਼ਨਸ ਰੈਗੂਲਰ ਲੱਗਦੀ ਰਹਿਣੀ ਚਾਹੀਦੀ ਹੈ। ਲੁਧਿਆਣੇ ਨੂੰ ਬਹੁਤ ਲੋੜ ਹੈ ਇਸ ਚੀਜ਼ ਦੀ।
ਠੀਕ, thank you.
Right, thank you.
ਸੋ ਇਹ ਸੀਗਾ ਗੋਲਡ ਸਟਾਰ ਫੈਬਰਿਕ ਤੋਂ ਤੁਹਾਡੇ ਨਾਲ ਅਪਡੇਟ। ਸੋ ਹੋਰ ਵੀ ਸਟਾਲ ਤੇ ਜਾ ਕੇ ਅਪਡੇਟ।